ਓਏ।
ਉਹ ਸੁੱਟਿਆ ਜੇ। ਆਏ ਕਬਜ਼ਾ ਲੈਣ ਵੱਡੇ। ਉਹ ਵੱਜੀਆਂ।
ਤੂੰ ਆਂਹਦੇ ਪਿੰਡ ਦਾ ਇਹ। ਮੈਂ ਪਿੰਡ ਦਾ ਕਿੱਥੋਂ ਆ ਗਿਆ?
ਆ ਤੇ ਪਿੰਡ ਦੇ ਨੂੰ ਨੀ ਬਖਸ਼ਦੇ ਪਏ। ਆ ਇੱਕ ਮੈਦਾਨ ਛੱਡ ਕੇ ਭੱਜ ਗਿਆ ਵਾ ਤੇ ਦੋ ਜਾਂਦੇ ਰਹੇ ਆ।
ਉਹ ਪੈ ਗਈ।
ਸਾਰੇ ਲਾਂਭਦੇ ਆ।
ਉਹ ਲੈ, ਉਹ ਚਾੜ੍ਹ ਤਾ ਸੜਕ ਤੇ ਪੱਕੀ ਤੇ ਈ। ਤਵੀਆਂ ਖੁੱਲ੍ਹੀਆਂ ਤੋਂ ਹੀ, ਖੁੱਲ੍ਹੀਆਂ ਤਵੀਆਂ ਤੋਂ ਹੀ ਪੈ ਗਿਆ ਈ ਪੰਗਾ। ਲੈ ਗਿਆ ਈ।
ਸੜਕ ਸਾਡੇ ਪਿੰਡ ਦੀ ਭੈਣੀ ਵਾਲਾ ਪੁੱਟ ਜੂਗਾ।
ਤੇਰੀ ਭੈਣੀ ਵਾਲੀ ਤੇਰੀ ਨਿਕਲ ਗਿਆ ਈ।
ਏ, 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 ਏ।
ਉਹ ਮਾਰੀ ਪਲਟੀ, ਉਹ ਮਾਰੀ ਪਲਟੀ।
ਓਏ, ਉਹ ਕੁੜੀ ਹੋਵੇ, ਉਹ ਇੱਟਾਂ ਮਾਰਿਆ ਓਏ।
ਤੇ ਮਾਰੇ ਇੱਟੇ, ਸਿਰ 'ਚ ਵੱਜਿਆ ਇੱਟਾ।
ਹਾਂ।
ਗੋਲੀ ਨਾ ਭੜੇ ਇੱਟੇ। ਇੱਟੇ ਗੋਲੀ ਨਾ ਭੜੇ, ਉਹ ਜਾਂਦੇ ਹੀ ਤਰੀਆਂ।
ਉਹ ਜਾਂਦਾ ਰਿਹਾ ਤਵੀਆਂ ਥੱਲੇ ਹੀ। ਆ ਭੱਜ ਗਿਆ ਈ। ਹੋਰ ਹੁਣ ਪਿੰਡ ਵਾਲ, ਹਾਂਜੀ। ਪਿੰਡ ਵਾਲਿਆਂ ਨੇ ਭਜਾਏ, ਹੋਰ ਕਿਹਨਾਂ ਨੇ?